ਹੱਥ ਉਠਾ ਕੇ ਜ਼ੋਰ ਸੇ ਬੋਲੋ ਹਾਲੇਲੂਇਆ। ਸੋ ਅਸੀਂ ਕੁਝ ਲੋਕਾਂ ਦੀਆਂ ਗਵਾਹੀਆਂ ਸੁਣੀਆਂ ਜਿਨ੍ਹਾਂ ਦੀ ਜ਼ਿੰਦਗੀ 'ਚ ਪਰਮੇਸ਼ਰ ਨੇ ਕੰਮ ਕੀਤਾ। ਹਾਲੇਲੂਇਆ। ਜ਼ੋਰ ਨਾਲ ਬੋਲੋ ਹਾਲੇਲੂਇਆ। ਸੋ ਜਿਹਦੀ ਜਿਹਦੀ ਵੀ ਗਵਾਹੀ ਆ, ਜਿਵੇਂ ਜਿਵੇਂ ਹੈਗੀ ਹੈ ਗਵਾਹੀ, ਬੜੇ ਵਧੀਆ ਤਰੀਕੇ ਨਾਲ ਦੇਣੀ ਆ, ਸੰਗਣਾ ਨਹੀਂ, ਸ਼ਰਮਾਣਾ ਨਹੀਂ ਆ। ਸਾਡੇ ਵਿੱਚ ਭਾਈ ਗੋਪੀ ਹੈ। ਹਾਲੇਲੂਇਆ। ਤੋ ਪਿਛਲੇ ਹਫਤੇ ਇਹਦੇ ਲਈ ਭਵਿੱਖਬਾਣੀ ਹੋਈ, ਬੋਲੋ ਹਾਲੇਲੂਇਆ। ਤੋ ਅੱਜ ਪਰਮੇਸ਼ਰ ਨੇ ਕੀ ਕਰ ਦਿੱਤੀ? ਪੂਰੀ ਕਰ ਦਿੱਤੀ। ਹਾਲੇਲੂਇਆ। ਅੱਜ ਕੀ ਕਰ ਦਿੱਤੀ? ਪੂਰੀ ਕਰ ਦਿੱਤੀ ਆ। ਇਹ ਇੱਕ ਜਣਾ ਮਾਈਕ ਲੈ ਲਓ ਤੇ ਅੱਗੇ ਆਓ, ਜਿਹਦਾ ਨਾਮ ਬੋਲਦਾ ਮੈਂ ਤੁਰ ਕੇ ਨਹੀਂ ਆਣਾ। ਹਾਲੇਲੂਇਆ। ਭੱਜ ਕੇ ਆਉਣਾ, ਭੱਜ ਕੇ। ਹਾਲੇਲੂਇਆ। ਔਰ ਜਦੋਂ ਮੈਂ ਬੰਗਾਲ ਜਾਣਾ ਸੀ ਤੇ ਮੈਂ ਬੋਲਿਆ ਵੀ ਔਰ ਮੈਂ ਪੈਸੇ ਦੀ ਥੋੜ ਦੇ ਵਿੱਚ ਹਾਂ, ਬੋਲੋ ਹਾਲੇਲੂਇਆ। ਔਰ ਮੈਨੂੰ ਪੈਸਾ ਚਾਹੀਦਾ, ਬੰਗਾਲ ਜਾਣਾ ਵਾ, ਖਰਚਾ ਹੋਣਾ ਵਾ। ਹਾਲੇਲੂਇਆ। ਤੋ ਜਿਹੜੇ ਲੋਕ ਮੇਰੀ ਹੈਲਪ ਕਰ ਸਕਦੇ ਆ ਬੰਗਾਲ ਜਾਣ ਦੇ ਲਈ, ਔਰ ਜ਼ਰੂਰ ਆਪਣਾ ਕੀ ਕਰਨ, ਬੋਲੋ, ਕੁਝ ਨਾ ਕੁਝ ਦਾਨ, ਬੀਜ ਬੋਣ। ਹਾਲੇਲੂਇਆ। ਤੋ ਪਰਮੇਸ਼ਰ ਉਹਨਾਂ ਨੂੰ ਵੱਡੀਆਂ ਬਰਕਤਾਂ ਦੇਵੇਗਾ, ਬੋਲੋ ਹਾਲੇਲੂਇਆ। ਸੋ ਕਈ ਭੈਣ ਭਰਾਵਾਂ ਨੇ ਮੇਰੀ ਮਦਦ ਕੀਤੀ, ਬਹੁਤ ਸਾਰੇ ਲੋਕਾਂ ਨੇ ਮੇਰੀ ਹੈਲਪ ਕੀਤੀ, ਬੋਲੋ ਹਾਲੇਲੂਇਆ। ਸ਼ਾਇਦ ਕਈਆਂ ਨੂੰ ਇਵੇਂ ਵੀ ਲੱਗਾ ਹੋਵੇਗਾ ਕਿ ਪਾਸਟਰ ਪੈਸੇ ਲੈਣ ਦਾ ਕਰਕੇ ਕਰਨ ਡਿਆ। ਹਾਲੇਲੂਇਆ। ਪਾਸਟਰ ਨੂੰ ਚਾਹੀਦੇ ਪੈਸੇ, ਤਾਂ ਕਰਕੇ ਕਹਿੰਦੇ ਕਿ ਤੁਹਾਨੂੰ ਕੀ ਮਿਲੇਗੀ, ਬੋਲੋ, ਬਰਕਤ ਮਿਲੇਗੀ, ਮੈਨੂੰ ਪੈਸੇ ਦੇ ਦਿਓ। ਹਾਲੇਲੂਇਆ। ਤਾਂ ਮੈਂ ਤੁਹਾਨੂੰ ਕਹਿ ਰਿਹਾ ਸਾਂ ਕਿ ਉਸ ਸਮੇਂ ਮੈਨੂੰ ਸੱਚਮੁੱਚ ਪੈਸੇ ਦੀ ਕੀ ਸੀ? ਜ਼ਰੂਰਤ ਸੀ। ਹਾਲੇਲੂਇਆ। ਤੋ ਜਿਨ੍ਹਾਂ ਜਿਨ੍ਹਾਂ ਨੇ ਹੈਲਪ ਕੀਤੀ, ਉਹਨਾਂ ਉਹਨਾਂ ਨੂੰ ਪਰਮੇਸ਼ਰ ਨੇ ਨਵੀਂ ਆਸ਼ੀਸ਼ ਦਿੱਤੀ ਹੈ, ਬੋਲੋ ਹਾਲੇਲੂਇਆ। ਹਾਲੇਲੂਇਆ। ਇਹ ਸਾਡੇ ਭਾਈ ਵੈਸੇ ਤੇ ਅੱਗੇ ਆ ਜਾ ਕਾਕਾ, ਅੱਗੇ ਆ ਜਾ ਥੋੜਾ। ਹਾਲੇਲੂਇਆ। ਇਹ ਵੈਸੇ ਦਾਨ ਦਸਵੰਧ ਨਹੀਂ ਕੱਢਦੇ, ਪਰ ਇਹਨਾਂ ਨੇ ਉਦੋਂ ਜਿੱਦਣ ਮੈਂ ਜਾਣਾ ਸੀ, ਇਹਨਾਂ ਨੇ ਕੁਝ ਬੀਜ ਬੋਇਆ ਪ੍ਰਭੂ ਦੀ ਸੇਵਾ ਦੇ ਲਈ। ਹਾਲੇਲੂਇਆ। ਤੇ ਜਿੱਦਣ ਬੀਜ ਬੋਣ ਦੇ ਲਈ ਮੈਂ ਦੁਆ ਕਰ ਰਿਹਾ ਸੀ ਵੀ ਜਿੰਨਾ ਜਿੰਨਾ ਬੀਜ ਬੋਣਾ ਨਾ, ਉਹ ਆਪਣਾ ਹੱਥ ਕੀ ਕਰ ਦੋ, ਬੋਲੋ, ਖੜਾ ਕਰ ਦੋ, ਵਾਅਦਾ ਕਰ ਦੋ ਪ੍ਰਭੂ ਨਾਲ, ਤੇ ਦੇ ਦੋ ਚਾਰ ਦੋ ਚਾਰ ਦਿਨਾਂ ਦੇ ਵਿੱਚ ਦੇ ਦਿਓ। ਹਾਲੇਲੂਇਆ। ਤੋ ਇਹਨੇ ਉਸ ਸਮੇਂ ਕੁਝ ਬੀਜ ਬੋਇਆ, ਬੋਣ ਦੇ ਲਈ ਹੱਥ ਖੜਾ ਕੀਤਾ। ਹਾਲੇਲੂਇਆ। ਤੇ ਇਹਦੀ ਕਾਫੀ ਮਹੀਨਿਆਂ ਤੋਂ ਕਬਾੜ ਦੀ ਦੁਕਾਨ ਹੈ ਤੋਂ ਬੰਦ ਸੀ। ਕਬਾੜ ਦਾ ਧੰਦਾ ਬਿਲਕੁਲ ਬਹੁਤ ਕੀ ਸੀ, ਡਾਊਨ ਚੱਲ ਰਿਹਾ ਸੀ। ਹਾਲੇਲੂਇਆ। ਤੋ ਜ਼ਿਆਦਾ ਤੌਰ ਤੇ ਦੁਕਾਨ ਤੇ ਜਾਂਦਾ ਨਹੀਂ ਸੀ, ਕਹਿੰਦਾ ਸੀ ਕਿ ਕੰਮ ਤਾਂ ਮੇਰਾ ਚੱਲ ਨਹੀਂ ਰਿਹਾ, ਕੰਮ ਤੇ ਬੰਦ ਆ, ਤੇ ਮੈਂ ਕੀ ਕਰਨਾ ਹੈ? ਹਾਲੇਲੂਇਆ। ਲੇਕਿਨ ਜਿਸ ਦਿਨ ਬੀਜ ਬੋਣ ਦੇ ਲਈ ਹੱਥ ਖੜਾ ਕੀਤਾ, ਹਾਲੇਲੂਇਆ, ਤੋ ਉਦੋਂ ਐਤਵਾਰ ਦਾ ਦਿਨ ਸੀ ਤੇ ਇਹ ਕਹਿੰਦਾ ਕਿ ਸੱਤਰ ਹਜ਼ਾਰ ਰੁਪਏ ਦਾ ਮੈਨੂੰ ਇੱਕੇ ਜਗ੍ਹਾ ਤੋਂ ਕੀ ਮਿਲਿਆ ਬੋਲੋ? ਕਬਾੜ ਮਿਲਿਆ, ਮਾਲ ਮਿਲਿਆ। ਤੇ ਕਿਹੜਾ ਦਿਨ ਸੀ ਉਧਰ, ਸੋਮਵਾਰ ਹੀ ਕਿ ਕਿਹੜਾ ਦਿਨ ਸੀ?
ਐਤਵਾਰ ਮੈਂ ਐਤਵਾਰ ਤੋਂ ਸਤਸੰਗ ਸੁਣ ਕੇ ਗਿਆ ਤੇ ਰਾਹ ਦੇ ਵਿੱਚ ਜਾਣ ਹੀ ਦਿਆਂ ਦੁਕਾਨ ਤੇ, ਤੇ ਮੈਨੂੰ ਫੋਨ ਆ ਗਿਆ ਵੀ ਮਾਲ ਲੈ ਜਾਓ।
ਇੱਥੇ ਲਾਗੇ ਕਰ ਲੈ, ਇਹ ਕਰੰਟ ਨਹੀਂ ਲੱਗਦਾ। ਐਤਵਾਰ ਹੀ?
ਐਤਵਾਰ ਨਹੀਂ, ਸੋਮਵਾਰ ਮੈਂ ਦੁਕਾਨ
ਸੋਮਵਾਰ। ਹਾਲੇਲੂਇਆ। ਸੋਮਵਾਰ ਕਹਿੰਦਾ ਮੈਨੂੰ ਸੱਤਰ ਹਜ਼ਾਰ ਰੁਪਏ ਦਾ ਇੱਕੇ ਜਗ੍ਹਾ ਤੋਂ ਮਾਲ ਮਿਲਿਆ। ਤੇ ਤੂੰ ਇਹ ਦੱਸ ਵੀ ਆਮਦਨ ਤੈਨੂੰ ਕਿੰਨੀ ਹੋਈ ਇਹਦੇ ਵਿੱਚੋਂ?
ਉਹਦੇ ਵਿੱਚੋਂ ਮੈਨੂੰ ਦਸ ਬਾਰਾਂ ਹਜ਼ਾਰ ਰੁਪਏ ਬਚੇ।
ਕਹਿੰਦਾ ਦਸ ਬਾਰਾਂ ਹਜ਼ਾਰ ਰੁਪਈਆ ਮੈਨੂੰ ਕੀ ਹੋ ਗਿਆ ਬੋਲੋ? ਬਚ ਗਿਆ। ਬੋਲੋ ਹਾਲੇਲੂਇਆ, ਹਾਲੇਲੂਇਆ। ਬਿਲਕੁਲ ਡਾਊਨ ਪਿਆ ਸੀ, ਦੁਕਾਨ ਖੋਲਦਾ ਨਹੀਂ ਸੀ। ਕਹਿੰਦਾ ਦੁਕਾਨ ਤੇ ਆਉਂਦਾ ਹੀ ਕੋਈ ਨਹੀਂਗਾ। ਦੁਕਾਨ ਤੇ ਕੀ ਨਹੀਂ ਕਰ ਰਿਹਾ ਕੋਈ? ਥੋੜਾ ਐਨ ਹੋਇਆ।
ਨਹੀਂ,
ਹਾਲੇਲੂਇਆ। ਕੋਈ ਦੁਕਾਨ ਤੇ ਕੀ ਨਹੀਂ ਕਰ ਰਿਹਾ? ਆ ਹੀ ਨਹੀਂ ਰਿਹਾ। ਹਾਲੇਲੂਇਆ। ਅੱਛਾ, ਫਿਰ ਤੂੰ ਬੀਜ ਬੋਇਆ, ਉਸ ਤੋਂ ਬਾਅਦ ਫਿਰ ਕੀ ਹੋਇਆ ਦੁਕਾਨ ਦਾ?
ਬਹੁਤ ਕੰਮ ਚੱਲਿਆ।
ਨਹੀਂ, ਤੂੰ ਕਹਿੰਦਾ ਮੈਂ ਫਿਰ ਉਹ ਬੀਜ ਬੋਇਆ, ਬੀਜ ਬੋ ਕੇ ਫਿਰ ਕਿੰਨਾ ਸੌਦਾ ਮਿਲਿਆ?
ਫਿਰ ਮੈਂ ਸੱਤ ਹਜ਼ਾਰ ਦਾ ਮਾਲ ਖਰੀਦਿਆ, ਉਹਦੇ ਵਿੱਚੋਂ ਮੈਨੂੰ ਫੇਰ ਪੰਜ ਸੱਤ ਹਜ਼ਾਰ ਰੁਪਇਆ ਬਚਿਆ।
ਸੱਤ ਹਜ਼ਾਰ ਚੋਂ ਸੱਤ ਹਜ਼ਾਰ ਕਿਵੇਂ ਬਚ ਗਿਆ ਤੇਰਾ?
ਹਾਂਜੀ, ਡਬਲ। ਇਹ ਵੀ ਹਜ਼ਾਰ ਦਾ ਮਾਲ ਖਰੀਦਿਆ ਵਾ ਤੇ ਚੌਦਾਂ ਪੰਦਰਾਂ ਸੌ ਮੈਨੂੰ ਨਾਲ ਵਾਧਾ।
ਹਾਲੇਲੂਇਆ, ਜ਼ੋਰ ਸੇ ਬੋਲੋ ਹਾਲੇਲੂਇਆ। ਇਹ ਕੁੰਡੀ ਨੂੰ ਨਹੀਂ ਲਾਉਂਦਾ ਕਿਤੇ।
ਨਾ ਜੀ ਨਾ, ਸੱਚ ਦੱਸੀਦਾ ਅਗਲੇ ਨੂੰ ਵੀ ਇੰਨੇ ਪੈਸੇ ਲੈ ਕੇ
ਹਾਲੇਲੂਇਆ। ਇਹ ਮੈਨੂੰ ਦੱਸ ਰਿਹਾ ਸੀ, ਕਹਿੰਦਾ ਮੈਂ ਇੰਨਾ ਸਮਾਨ ਲਿਆ, ਇੰਨਾ ਹੁਣ ਸਮਾਂ ਨਹੀਂ ਹੈਗਾ। ਕਹਿੰਦਾ ਕਿ ਮੈਂ ਹਜ਼ਾਰ ਦਾ ਲਿਆ, ਇੰਨਾ ਉਹਦੇ ਤੋਂ ਲਿਆ, ਕਹਿੰਦਾ ਮੈਨੂੰ ਉਹਦੇ ਚੋਂ ਪੰਜ ਛੇ ਹਜ਼ਾਰ ਰੁਪਏ ਦਾ ਨਫਾ ਹੋਇਆ। ਬੋਲੋ ਹਾਲੇਲੂਇਆ, ਹਾਲੇਲੂਇਆ। ਫੇਰ ਬੀਜ ਬੋਇਆ ਤਾਂ ਇੱਕ ਪਰਮੇਸ਼ਰ ਨੇ ਇਹਨੂੰ ਇੱਕ ਵੱਡੀ ਆਸ਼ੀਸ਼ ਦਿੱਤੀ ਆ। ਹਾਲੇਲੂਇਆ। ਉਹਦੇ ਅੱਧੇ ਪੈਸੇ ਮੈਂ ਦਿੱਤੇ ਆ, ਉਹ ਮੈਂ ਉਸ ਤੋਂ ਬਾਅਦ ਹਾਥੀ ਗੱਡੀ। ਬੋਲੋ ਹਾਲੇਲੂਇਆ। ਕਿਹੜੀ ਗੱਡੀ?
ਹਾਥੀ ਗੱਡੀ।
ਹਾਥੀ ਗੱਡੀ। ਹਾਲੇਲੂਇਆ। ਉਹਦੇ ਕੁਝ ਪੈਸੇ ਇਹਨੇ ਕੀ ਕਰਤੇ, ਦੇ ਦਿੱਤੇ। ਗੱਡੀ ਲਿਆਉਣ ਵਾਲੀ ਆ, ਹਾਲੇਲੂਇਆ, ਆ ਜਾਣੀ ਹੈ। ਤੂੰ ਪਿਛਲੇ ਹਫਤੇ ਇਹ ਹਾਥੀ ਗੱਡੀ ਦੇ ਮਗਰ ਪਿਆ ਸੀ ਕਿ ਮੈਂ ਆਖਿਆ ਇਹ ਇਹ ਦੱਸ ਰਿਹਾ ਸੀ ਕਿ ਮੇਰੀ ਗੱਡੀ ਆ ਰਹੀ ਹੈ, ਮੈਨੂੰ ਆਸ਼ੀਸ਼ ਮਿਲੀ, ਮੈਂ ਬੀਜ ਬੋਇਆ ਤੇ ਮੇਰੀ ਗੱਡੀ ਆ ਰਹੀ ਹੈ। ਹਾਲੇਲੂਇਆ। ਤੂੰ ਆ ਜਿਹੜਾ ਐਤਵਾਰ ਬੀਤ ਕੇ ਗਿਆ ਵਾ, ਮੈਂ ਆਖਿਆ ਇੱਕ ਗੱਡੀ ਨਹੀਂ, ਪਰਮੇਸ਼ਵਰ ਤੈਨੂੰ ਇੱਕ ਹੋਰ ਦੇਣ ਵਾਲਾ ਹੈ। ਬੋਲੋ ਹਾਲੇਲੂਇਆ। ਇੱਕ ਗੱਡੀ ਨਾਲ ਇੱਕ ਪ੍ਰਭੂ ਕੀ ਦੇ ਰਿਹਾ ਤੈਨੂੰ? ਫ੍ਰੀ ਦੇ ਰਿਹਾ। ਬੋਲੋ ਹਾਲੇਲੂਇਆ। ਤਾਲੀ ਵਜਾ ਲਓ, ਤਾਲੀ ਤੁਹਾਡੀ ਵੀ ਆਏਗੀ, ਤਾਲੀ ਵਜਾ ਕੇ ਜਿਹੜੇ ਜ਼ੋਰ ਸੇ। ਇਹ ਮੈਂ ਪਿਛਲੇ ਹਫਤੇ ਭਵਿੱਖਬਾਣੀ ਕੀਤੀ ਸੀ ਕਿ ਇੱਕ ਗੱਡੀ ਤੂੰ ਇੱਕ ਨੂੰ ਕਹਿੰਦਾ ਇੱਕ ਨਾਲ ਹੋਰ ਆ ਰਹੀ ਹੈ। ਹਾਲੇਲੂਇਆ। ਜਿਹੜੀ ਇਹ ਲੈ ਰਿਹਾ ਗੱਡੀ, ਉਹ ਕਾਹਦੇ ਨਾਲ ਆ ਰਹੀ ਆ? ਜਦੋਂ ਉਹਨੇ ਬੀਜ ਬੋਇਆ। ਬੋਲੋ ਹਾਲੇਲੂਇਆ। ਜਦੋਂ ਉਹਨੇ ਬੀਜ ਬੋਇਆ। ਹਾਲੇਲੂਇਆ। ਔਰ ਜਦੋਂ ਜਿਹੜੀ ਗੱਡੀ ਬਾਰੇ ਇਹਨੇ ਸੋਚਿਆ ਨਹੀਂ, ਉਹ ਉਹ ਬੂਹੇ ਅਗਾੜੀ ਲੱਗੀ ਹੋਈ ਹੈ। ਬੋਲੋ ਹਾਲੇਲੂਇਆ। ਜ਼ੋਰ ਸੇ ਬੋਲੋ ਹਾਲੇਲੂਇਆ, ਜ਼ੋਰ ਸੇ ਬੋਲੋ ਹਾਲੇਲੂਇਆ।
ਉਹ ਐਤਵਾਰ ਮੈਂ ਬੋਲਿਆ ਸੀ ਤੇ ਇੱਕ ਦਿਨ ਦੀ ਆਈ ਹੈ ਗੱਡੀ।
ਗੱਡੀ ਸੋਮਵਾਰ ਹੀ ਆ ਗਈ।
ਓ ਹਾਲੇਲੂਇਆ, ਸਾਰੇ ਕੰਮ ਸੋਮਵਾਰ ਹੀ ਹੁੰਦੇ ਜੀ। ਹਾਲੇਲੂਇਆ। ਐਤਵਾਰ ਪ੍ਰਾਰਥਨਾ ਤੋਂ ਬਾਅਦ ਸੋਮਵਾਰ ਬਰਕਤਾਂ ਤਿਆਰ। ਬੋਲੋ ਹਾਲੇਲੂਇਆ। ਹਾਂ, ਜਿਨ੍ਹਾਂ ਦੇ ਹੱਥ ਨਹੀਂ ਨਾ ਉੱਪਰ ਹੋਏ ਉਹਨਾਂ ਦੀ ਨਿਹਚਾ ਘੱਟ ਆ, ਜਿਨ੍ਹਾਂ ਦੇ ਹੱਥ ਉੱਪਰ ਹੋ ਰਹੇ ਉਹਨਾਂ ਦੀ ਨਿਹਚਾ ਜ਼ਿਆਦਾ, ਉਹਨਾਂ ਨੂੰ ਆਸ਼ੀਸ਼ ਮਿਲਣ ਵਾਲੀ ਹੈ। ਹਾਲੇਲੂਇਆ, ਜ਼ੋਰ ਸੇ ਬੋਲੋ। ਕੰਮ ਵੀ
ਪੂਰੀ ਕਿਰਪਾ ਪਰਮੇਸ਼ਰ ਦੀ।
ਚੱਲਣ ਡਿਆ ਕਿ ਭੱਜਣ ਡਿਆ?
ਬਹੁਤ ਭੱਜਣ ਦਿਆ ਜੀ।
ਭੱਜਣ ਡਿਆ ਜੀ। ਬੋਲੋ ਹਾਲੇਲੂਇਆ। ਪਹਿਲਾਂ ਕੰਮ ਰੁਕਿਆ ਸੀ, ਕੰਮ ਚੱਲਦਾ ਨਹੀਂ ਸੀ, ਹੁਣ ਕੰਮ ਦੌੜਨ ਡਿਆ ਤੇਜ਼ੀ ਨਾਲ। ਜ਼ੋਰ ਸੇ ਹਾਲੇਲੂਇਆ, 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 ਹਾਲੇਲੂਇਆ। ਹੱਥ ਲਾ ਕੇ ਤਾਲੀਆਂ ਵਜਾ ਕੇ ਹਾਲੇਲੂਇਆ। ਹਾਂ ਬਈ, ਜਾ ਸਕਦੇ ਹੋ ਤੁਸੀਂ, ਨਵੀਂ ਗਵਾਹੀ ਬਣੇਗੀ ਫੇਰ ਲਵਾਂਗੇ। ਜ਼ੋਰ ਸੇ ਹਾਲੇਲੂਇਆ। ਸੋ ਪਰਮੇਸ਼ਰ ਦਾ ਧੰਨਵਾਦ ਕਿ ਜਦੋਂ ਮੈਂ ਬੋਲਦਾ ਵਾਂ ਕਈ ਲੋਕ ਵਿਸ਼ਵਾਸ ਨਹੀਂ ਕਰ ਪਾਉਂਦੇ। ਹਾਲੇਲੂਇਆ। ਕਈ ਲੋਕਾਂ ਨੂੰ ਮੈਂ ਕਹਿੰਦਾ ਵਾਂ ਕਿ ਤੁਹਾਡੇ ਤੇ ਰੱਬ ਦੀ ਆਸ਼ੀਸ਼ ਆਉਣ ਵਾਲੀ ਆ, ਤੁਹਾਡੇ ਤੇ ਰੱਬ ਦੀ ਕੀ ਕਰਨ ਵਾਲੀ ਆ? ਬਰਕਤ ਆਉਣ ਵਾਲੀ ਆ। ਤੁਸੀਂ ਐਵੇਂ ਚੱਲਣਾ, ਐਵੇਂ ਕਰਨਾ ਵਾ, ਨਾਗਾ ਨਹੀਂ ਕਰਨਾ, ਲਗਾਤਾਰ ਆਣਾ। ਪਵਿੱਤਰ ਆਤਮਾ ਕਈ ਲੋਕਾਂ ਤੇ ਖੁਸ਼ ਹੁੰਦਾ ਹੈ ਤੇ ਉਹਨਾਂ ਨੂੰ ਬਰਕਤ ਦੇਣੀ ਚਾਹੁੰਦਾ। ਹਾਲੇਲੂਇਆ। ਤੂੰ ਪਵਿੱਤਰ ਆਤਮਾ ਪਰਮੇਸ਼ਰ ਦੇ ਦਾਸ ਨਾਲ ਬੋਲਦਾ ਕਿ ਤੂੰ ਮੇਰੇ ਲੋਕਾਂ ਨੂੰ ਬੋਲ ਕਿ ਕੀ ਆ, ਬੋਲੋ ਤੁਹਾਡੇ ਤੇ ਆਸ਼ੀਸ਼ ਆਉਣ ਵਾਲੀ। ਹਾਲੇਲੂਇਆ। ਪਰ ਪਤਾ ਕੀ ਕਰਦੇ ਆ, ਜਦੋਂ ਆਸ਼ੀਸ਼ ਆਉਣ ਦਾ ਸਮਾਂ ਹੁੰਦਾ ਲੋਕ ਪਵਿੱਤਰ ਆਤਮਾ ਨੂੰ ਨਿਰਾਸ਼ ਕਰ ਦਿੰਦੇ ਆ। ਲੋਕ ਪਵਿੱਤਰ ਆਤਮਾ ਨੂੰ ਕੀ ਕਰ ਦਿੰਦੇ ਬੋਲੋ? ਸੌਕਤ ਕਰ ਦਿੰਦੇ। Hallelujah, hallelujah. ਲੋਕ ਆਪਣੀ ਮਰਜ਼ੀ ਨਾਲ ਆਉਣਾ, ਲੇਟ ਆਉਣਾ, ਮਰਜ਼ੀ ਨਾਲ ਆਉਣਾ, ਪ੍ਰਾਰਥਨਾ ਵੀ ਲੇਟ। ਹਾਲੇਲੂਇਆ। ਦਾਨ ਦਸਵੰਧ ਵੀ ਲੇਟ। ਹਾਲੇਲੂਇਆ। ਤੋ ਇਸ ਕਰਕੇ ਜਦੋਂ ਤੁਸੀਂ ਬੀਜ ਬੋਂਦੇ ਜੇ ਨਾ, ਬੀਜ ਬੋਣਾ ਮੇਰੀ ਜ਼ਰੂਰਤ ਸਮਝ ਕੇ ਨਾ ਬੋਇਆ ਕਰੋ। ਹਾਲੇਲੂਇਆ। ਇਹ ਤੁਹਾਡੀ ਜ਼ਰੂਰਤ ਹੈ। ਬੋਲੋ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਪ੍ਰਭੂ ਦਾ ਧੰਨਵਾਦ। ਸਾਡੇ ਵਿੱਚ ਇੱਕ ਹੋਰ ਬੇਟੀ ਹੈ, ਉਹਦਾ ਨਾਮ ਹੈਗਾ ਸੀਰੋ। ਸੀਰੋ, ਸੀਰੋ ਛੋਟਾ ਨਾਮ ਹੈ, ਕਸ਼ਮੀਰ ਕੌਰ ਇਸ ਦਾ ਨਾਮ। ਹਾਲੇਲੂਇਆ। ਜ਼ੋਰ ਸੇ ਬੋਲੋ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਇੱਥੇ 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 ਇੱਥੇ, ਹਾਂ, ਇਹ ਥੋੜਾ ਅੱਗੇ ਹੋ ਜਾਓ। Hallelujah, hallelujah. ਸੋ ਪ੍ਰਭੂ ਦਾ ਧੰਨਵਾਦ। ਇਹ ਪੱਟੀ ਦੇ ਰਹਿਣ ਵਾਲੇ ਆ, ਨਾਮ ਕਸ਼ਮੀਰ ਕੌਰ ਆ। ਜਦੋਂ ਇਹ ਚਰਚ ਨਾਲ ਜੁੜੇ ਸੀ ਤੇ ਹਾਲਾਤ ਬਹੁਤ ਜ਼ਿਆਦਾ ਖਰਾਬ ਸੀ। ਜਦੋਂ ਚਰਚ ਨਾਲ ਜੁੜੇ ਸੀ ਹਾਲਾਤ ਬਹੁਤ ਕੀ ਸੀ? ਖਰਾਬ ਸੀ। ਬੋਲੋ ਹਾਲੇਲੂਇਆ। ਜੇ ਮੈਂ ਸੱਚ ਸੱਚ ਦੱਸਾਂ, ਭਾਈ ਬਾਗੇ ਮਗਰ ਖੜਾ ਹੱਥ ਹਿਲਾ ਦਿਓ, ਗੁੱਸਾ ਨਾ ਕਰਿਓ ਚੰਗਾ। ਹਾਲੇਲੂਇਆ। ਇਹ ਭਾਈ ਬਾਗਾ ਜਿਹੜੇ ਸੀ, ਇਹਨਾਂ ਨੂੰ, ਇਹਨਾਂ ਦੇ ਪਤੀ ਜਿਹੜੇ ਆ, ਇਹਨਾਂ ਨੂੰ ਇੱਕ ਮਿਰਗੀ ਦਾ ਦੌਰਾ ਪੈਂਦਾ ਸੀ ਤੇ ਉਹਦੇ ਕਾਰਨ ਇਹਨਾਂ ਨੂੰ ਡਰ ਰਹਿੰਦਾ ਸੀ ਕਿ ਮੈਂ ਜੇ ਕੰਮ ਕੀਤਾ ਤੇ ਮੈਂ ਕਿਤੇ ਬਾਹਰ ਕੀ ਨਾ ਕਰ ਪਾਵਾਂ, ਡਿੱਗ ਨਾ ਪਵਾਂ। ਤੇ ਇਹ ਨਿੱਕੇ ਹੁੰਦਿਆਂ ਤੋਂ ਨਿੱਕੇ ਹੁੰਦਿਆਂ ਤੋਂ ਸੀ ਇਹਨਾਂ ਨੂੰ, ਤੁਹਾਡਾ ਤਾਂ ਵਿਆਹ ਬਾਅਦ ਚ ਹੋਇਆ ਵਾ, ਪਰ ਇਹਨਾਂ ਨੂੰ ਤਾਂ ਨਿੱਕੇ ਹੁੰਦਿਆਂ ਸੀ।
ਹਾਂਜੀ। ਹਾਂਜੀ, ਦੱਸਦੇ ਆ। ਹਾਂਜੀ, ਦੱਸਦੇ, ਹਾਂਜੀ।
ਹਾਲੇਲੂਇਆ। ਇਹਨਾਂ ਨੂੰ ਦੌਰਾ ਪੈਂਦਾ ਸੀ ਤੇ ਦੌਰੇ ਦੇ ਕਾਰਨ ਇਹਨਾਂ ਨੇ ਟਿਕ ਕੇ ਕਦੀ ਕੀ ਨਹੀਂ ਕੀਤਾ, ਕੰਮ ਨਹੀਂ ਕੀਤਾ। ਇਵੇਂ ਹੀ ਆ ਕਿ ਮੈਂ ਇਹ ਨਹੀਂ ਦੱਸਦੇ ਆ ਕਿ ਜਦੋਂ ਤੁਸੀਂ ਵਿਆਹੇ ਉਦੋਂ ਨਹੀਂ ਕੰਮ ਕਰਦੇ,
ਹਾਂਜੀ ਹਾਂਜੀ, ਦੱਸਦੇ ਆ। ਨਾ, ਨਹੀਂ, ਉਦੋਂ ਵੀ ਨਹੀਂ ਕਰਦੇ, ਉਦੋਂ ਵੀ ਪੈਂਦਾ ਸੀ, ਉਦੋਂ ਵੀ ਹੋ ਜਾਂਦੇ।
ਇਹ ਕੰਮ ਕਰਦੇ ਨਹੀਂ ਸੀ। ਤੇ ਜਿੰਨਾ ਚਿਰ ਕੰਮ ਕਰੀਏ ਨਾ ਤੇ ਘਰ ਦੇ ਗੁਜ਼ਾਰੇ ਹੁੰਦੇ ਨਹੀਂ ਗੇ।
ਨਹੀਂ ਹੁੰਦੇ।
ਤੇ ਫਿਰ ਹਾਲਾਤ ਜਿਹੜੇ ਸੀ ਘਰ ਦੇ ਉਹ ਕੀ ਸੀ ਬੋਲੋ? ਖਰਾਬ ਸੀ।
ਹਾਂਜੀ।
ਕਈ ਵਾਰੀ ਰੋਟੀ ਪਾਣੀ ਦੀ ਤੰਗੀ ਹੁੰਦੀ ਸੀ, ਸੌਦੇ ਪੱਤੇ ਦੀ ਤੰਗੀ ਹੁੰਦੀ ਸੀ, ਘਰ 'ਚ ਪੈਸਾ ਧੇਲਾ ਸੌਦਾ ਪੱਤਾ ਨਹੀਂ ਸੀ ਹੁੰਦਾ।
ਹਾਂਜੀ।
ਐਵੇਂ ਹੀ ਆ।
ਹਾਂਜੀ ਹਾਂਜੀ।
ਹਾਲੇਲੂਇਆ।
ਹਾਂਜੀ।
ਤੇ ਘਰ ਵੀ ਜਿਹੜਾ ਸੀ, ਘਰ ਦੇ ਵਿੱਚ ਵੀ ਜੋ ਜੋ ਕੁਝ ਆਪਾਂ ਨੂੰ ਚਾਹੀਦਾ, ਜੋ ਸਹੂਲਤਾਂ ਚਾਹੀਦੀਆਂ, ਲੈਟਰਿਨ, ਬਾਥਰੂਮ, ਚੰਗਾ ਘਰ, ਉਹ ਨਹੀਂ ਸੀ ਹੈਗਾ। ਹਾਲੇਲੂਇਆ।
ਹਾਂ।
ਐਵੇਂ ਹੀ ਆ ਨਾ।
ਹਾਂਜੀ।
ਇਹ ਪ੍ਰਭੂ ਨਾਲ ਜੁੜੇ ਰਹੇ, ਜੁੜੇ ਰਹੇ, ਮਾੜੇ ਹਾਲਾਤਾਂ ਵਿੱਚ ਹੀ ਪ੍ਰਭੂ ਯਿਸੂ ਮਸੀਹ ਨਾਲ ਕੀ ਕੀਤੇ ਰਹੇ ਬੋਲੋ? ਜੁੜੇ ਰਹੇ। ਉਸ ਤਰ੍ਹਾਂ ਵੈਸੇ ਕਈ ਆਉਂਦੇ ਤੇ ਕਈ ਕੀ ਕਰਦੇ ਬੋਲੋ? ਜਾਂਦੇ ਨਹੀਂ। ਹਾਲੇਲੂਇਆ। ਪਰ ਇਹ ਕੀ ਕੀਤੇ ਰਹੇ ਬੋਲੋ? ਜੁੜੇ ਰਹੇ। ਹਾਲੇਲੂਇਆ। ਤੋ ਪਰਮੇਸ਼ਵਰ ਨੇ ਕੀ ਕੀਤਾ? ਭਾਈ ਬਾਗੇ ਨੂੰ ਵੀ ਕੰਮਕਾਰ ਤੇ ਕੀ ਕਰ ਦਿੱਤਾ ਬੋਲੋ? ਲਾ ਦਿੱਤਾ। ਹਾਲੇਲੂਇਆ।
ਹਾਂ।
ਤੁਸੀਂ ਦੱਸੋ, ਤੁਹਾਡੇ ਦੋਨਾਂ ਜੀਆਂ 'ਚ ਲੜਾਈ ਝਗੜਾ ਵੀ ਹੁੰਦਾ ਸੀ?
ਹਾਂਜੀ, ਬਹੁਤ ਹੁੰਦਾ ਸੀ।
ਹੈ?
ਹਾਂਜੀ, ਬਹੁਤ ਹੁੰਦਾ ਸੀ।
ਕਿਹੜੀ ਗੱਲ ਤੋਂ ਹੁੰਦਾ ਸੀ? ਸੱਚ ਸੱਚ ਬੋਲਣਾ।
ਐਵੇਂ ਹੀ ਹੋ ਪੈਂਦਾ ਸੀ, ਮਾੜੀ ਮੋਟੀ ਗੱਲ ਤੇ ਹੀ।
ਨਹੀਂ, ਐਵੇਂ ਤਾਂ ਨਹੀਂ ਸੀ ਹੁੰਦਾ। ਸੱਚ ਦੱਸੋ, ਕੋਈ ਗੱਲ ਨਹੀਂ। ਇਹ ਨਾ ਸੋਚੋ ਭਾਈ ਬਾਗਾ ਸਾਹਮਣੇ ਖੜਾ ਹੈ, ਸੱਚ ਦੱਸ ਦਿਓ ਮੇਰੇ।
ਕਿ ਨਸ਼ਾ ਕਰਦੇ ਸੀਗੇ ਤੇ ਫਿਰ ਤਰ੍ਹਾਂ ਘਰ ਦੀਆਂ ਚੀਜ਼ਾਂ ਚੂਜ਼ਾਂ ਵੇਚ ਜਾਂਦੇ, ਤੇ ਤੁਹਾਨੂੰ ਪਤਾ ਜਨਾਨੀ ਦਾ ਫਿਰ ਲੜਨਾ ਹੀ ਹੁੰਦਾ ਸੀ, ਤੇ ਨਸ਼ਾ ਕਰਦੇ ਤੇ
ਹੂੰ ਹਾਂ, ਇਹਨਾਂ ਦੇ ਪਤੀ ਘਰ ਦੀਆਂ ਚੀਜ਼ਾਂ ਵੇਚ ਦਿੰਦੇ ਸੀ, ਨਸ਼ਾ ਕਰਦੇ ਸੀ। ਕੀ ਕੀ ਵੇਚ ਦਿੰਦੇ ਸੀ? ਸੱਚ ਸੱਚ ਦੱਸੋ, ਜੇ ਖੋਲ ਦੋ ਪਰਦੇ।
ਘਰ ਦੀਆਂ ਚੀਜ਼ਾਂ ਜੋ ਵੀ ਹੁੰਦਾ ਸੀ, ਏਦਾਂ ਕੋਈ ਵੀ ਭਾਂਡਾ ਨਹੀਂ ਛੱਡਦੇ, ਕੋਈ ਕੁਛ ਨਹੀਂ, ਕੋਈ ਚੀਜ਼ ਨਹੀਂ ਛੱਡਦੇ ਕੋਈ ਵੀ।
ਭਾਂਡਾ ਨਹੀਂ ਸੀ ਛੱਡਦੇ, ਸਿਲੰਡਰ ਸਿਲੰਡਰ
ਹਾਂਜੀ, ਨਹੀਂ, ਏਦਾਂ ਦੀਆਂ ਚੀਜ਼ਾਂ ਛੱਡਦੇ ਨਹੀਂ ਸੀ, ਵੇਚ ਦਿੰਦੇ ਕੋਈ ਵੀ ਚੀਜ਼ ਅਸੀਂ।
ਸਿਲੰਡਰ ਸਿਲੰਡਰ ਚੁੱਕ ਕੇ ਕੀ ਕਰ ਆਉਂਦੇ ਸੀ ਬੋਲੋ? ਵੇਚ ਆਉਂਦੇ ਸੀ। ਜੇ ਸਿਲੰਡਰ ਵੇਚਤਾ ਤੇ ਫਿਰ ਰੋਟੀ ਕਾਹਤੇ ਪਕਾਉਣੀ ਆ? ਤੇ ਮੁੜ ਕੇ ਉਲਟਾ ਫੇਰ ਲੜਨਾ ਵਾ ਵੀ ਰੋਟੀ ਲੇਟ ਹੋ ਗਈ, ਹਨਾ?
ਹਾਂਜੀ।
ਹਾਲੇਲੂਇਆ। ਭਾਂਡੇ ਭੁੰਡੇ ਵੇਚਦੇ ਨੇ, ਨਸ਼ਾ ਕਰ ਲੈਣਾ, ਸਿਲੰਡਰ ਕੀ ਕਰ ਦੇਣਾ ਬੋਲੋ? ਵੇਚ ਦੇਣਾ। ਤੇ ਦੋਨਾਂ ਜੀਆਂ ਦੀ ਆਪਸ ਦੇ ਵਿੱਚ ਲੜਾਈ ਝਗੜਾ ਹੁੰਦਾ ਸੀ। ਹਾਲੇਲੂਇਆ। ਫਿਰ ਇਹਨਾਂ ਹੌਲੀ ਹੌਲੀ ਘਰਾਂ ਦਾ ਕੰਮ ਕਰਨਾ ਸ਼ੁਰੂ ਕੀਤਾ ਵੀ ਰੋਟੀ ਤਾਂ ਪੂਰੀ ਕਰਨੀ ਹੈ।
ਹਾਂਜੀ। ਹਾਂਜੀ।
ਹਾਲੇਲੂਇਆ। ਫਿਰ ਭਾਈ ਬਾਗਾ ਜਿਹੜਾ ਸੀ, ਉਹਨਾਂ ਨੇ ਜਦੋਂ ਚਰਚ ਆਉਣਾ ਸ਼ੁਰੂ ਕੀਤਾ, ਚਰਚ ਵੀ ਨਹੀਂ ਸੀ ਆਉਂਦੇ, ਫਿਰ ਉਹਨਾਂ ਦਾ ਮਨ ਕੀ ਹੋ ਗਿਆ ਬੋਲੋ? ਬਦਲ ਗਿਆ, ਨਸ਼ੇ ਕਰਨ ਨੂੰ।
ਹਾਂਜੀ, ਫਿਰ ਚਰਚ 'ਚ ਏਦਾਂ ਮੈਂ ਵੀ ਇਹਨਾਂ ਸੰਤਾਂ ਨੂੰ ਦੱਸਣਾ ਵੀ ਐਵੇਂ ਕਰਦੇ, ਇਹਨਾਂ ਪ੍ਰਾਰਥਨਾ ਕਰਨੀ ਤੇ ਮੈਨੂੰ ਕਹਿਣਾ ਭੈਣ ਤੂੰ ਵੀ ਰੋ- ਰੋਜ਼, ਜਦੋਂ ਮੈਂ ਰੋਜ਼ੇ ਵੀ ਰੱਖਦੀ, ਹੁਣ ਮੇਰੇ ਤੋਂ ਨਹੀਂ ਰੱਖੇ ਜਾਂਦੇ, ਉਦੋਂ ਰੱਖਦੀ ਇਹਨਾਂ ਬਦਲੇ। ਇਹਨਾਂ ਨੇ ਵੀ ਦੁਆ ਪ੍ਰਾਰਥਨਾ ਬਹੁਤ ਇਹਨਾਂ ਬਦਲੇ ਕੀਤੀ ਆ ਤੇ ਮਾਲਕ ਨੇ ਇਹਨਾਂ ਨੂੰ, ਚਲੋ ਇਹਨਾਂ ਨੇ ਜੋ ਵੀ ਇਹਨਾਂ ਨੂੰ ਦੁੱਖ ਸੀ ਉਹ ਤੋਂ ਵੀ ਸ਼ਿਫਾ ਦਿੱਤੀ ਹੈ। ਫਿਰ ਇਹਨਾਂ ਨੂੰ ਦਿਮਾਗ 'ਚ ਫਰਕ ਪੈ ਗਿਆ ਇਹਨਾਂ ਦੇ, ਉਹ ਵੀ ਪਰਮੇਸ਼ਰ ਨੇ ਇਹਨਾਂ ਨੂੰ ਸ਼ਿਫਾ ਦਿੱਤੀ, ਹੁਣ ਬੜੇ ਸੋਹਣੇ ਠੀਕ ਠਾਕ ਆਏ।
ਹੁਣ ਕੋਈ ਇਹਨਾਂ ਨੂੰ ਇਹੋ ਜਿਹਾ ਦੁੱਖ ਨਹੀਂ ਹੈਗਾ।
ਹਾਲੇਲੂਇਆ। ਇਹ ਹੁਣ ਆਪਣਾ ਕੰਮ ਕਰਦੇ ਆ?
ਹੁਣ ਕੰਮ ਵੀ ਕਰਦੇ। ਹਾਂਜੀ, ਕਰਦੇ ਆ।
ਸਿਲੰਡਰ ਤਾਂ ਨਹੀਂ ਚੋਰੀ ਹੁਣ ਵੇਚ ਕੇ ਆਉਂਦੇ?
ਨਹੀਂ, ਹੁਣ ਰੇਹੜੀ ਕੋਲ ਮਾਲਕ ਨੇ ਦਿੱਤੀ ਆ ਤੇ ਕੰਮ ਤੇ ਜਾਂਦੇ ਆ।
ਹਾਲੇਲੂਇਆ। ਜ਼ੋਰ ਸੇ ਬੋਲੋ, ਜ਼ੋਰ ਸੇ ਬੋਲੋ।
ਹਾਲੇਲੂਇਆ।
ਹੁਣ ਇਹਨਾਂ ਨੇ ਰੇਹੜੀ ਬਣਾਈ ਆ ਤੇ ਰੇਹੜੀ ਤੇ ਕੀ ਕਰਦੇ ਆ ਬੋਲੋ?
ਕੰਮ ਕਰਦੇ।
ਜਾਂਦੇ ਆ। ਪਹਿਲਾਂ ਸਾਈਕਲ ਹੈਗਾ ਸੀ ਇਹਨਾਂ ਕੋਲੇ?
ਨਹੀਂ ਕੁਛ।
ਸਾਈਕਲ ਵੀ ਨਹੀਂ ਸੀ। ਹਾਲੇਲੂਇਆ। ਤੇ ਹੁਣ ਇਹਨਾਂ ਨੇ ਆਪਣਾ ਘਰ ਵੀ ਬਣਾਇਆ ਵਾ, ਘਰ ਦੇ ਲੈਂਟਰ ਲੂੰਟਰ ਪਾ ਕੇ, ਰਸੋਈ ਵਧੀਆ, ਬਾਥਰੂਮ ਵਧੀਆ, ਸਾਰਾ ਕੁਝ। ਬੋਲੋ ਹਾਲੇਲੂਇਆ। ਘਰ ਦੇ ਵੱਟ ਕੱਢ ਦਿੱਤੇ। ਬੋਲੋ ਹਾਲੇਲੂਇਆ।
ਹਾਲੇਲੂਇਆ।
ਸੁੰਦਰ ਘਰ। ਬੋਲੋ ਹਾਲੇਲੂਇਆ।
ਹਾਲੇਲੂਇਆ।
ਕਿੰਨਾਂ ਨੇ? ਜਿਨ੍ਹਾਂ ਦੀ ਤੁਸੀਂ ਗਵਾਹੀ ਸੁਣੀ ਹੈ ਵੀ ਘਰ 'ਚ ਰੋਟੀ ਪੱਕਣੀ ਵੀ ਕੀ ਸੀ ਬੋਲੋ, ਮੁਸ਼ਕਲ ਸੀ। ਘਰ ਵਾਲਾ ਕੰਮ ਨਹੀਂ ਸੀ ਕਰਦਾ, ਨਸ਼ੇ ਕਰਦਾ ਸੀ ਤੇ ਲੜਾਈ ਕਰਦਾ ਸੀ। ਹਾਲੇਲੂਇਆ। ਹੁਣ ਭਾਈ ਬਾਗਾ, ਤੁਹਾਡੇ ਨਾਲ ਤੁਹਾਡਾ ਪਤੀ ਲੜਾਈ ਕਰਦਾ ਤੁਹਾਡੇ ਨਾਲ?
ਨਹੀਂ, ਹੁਣ ਨਹੀਂ ਕਰਦੇ, ਨਹੀਂ ਕਰਦੇ।
ਹੈ? ਤੇ ਖੁਸ਼ ਰਹਿੰਦੇ ਜੇ ਕਿ ਮਤਲਬ ਲੜਦੇ ਜੇ?
ਹਾਂਜੀ, ਨਹੀਂ ਨਹੀਂ, ਕੁਛ ਨਹੀਂ।
ਆਪਸ ਵਿੱਚ ਪਿਆਰ ਹੈ?
ਹਾਂਜੀ।
ਹਾਲੇਲੂਇਆ। ਜ਼ੋਰ ਨਾਲ ਬੋਲੋ, ਜ਼ੋਰ ਨਾਲ ਬੋਲੋ। ਇਹ ਬੜੇ ਪਿਆਰ ਨਾਲ ਰਹਿੰਦੇ ਆ, ਇੰਨਾ ਪਿਆਰ ਕਿ ਇਕੱਠੇ ਬਾਜ਼ਾਰ ਜਾਂਦੇ ਜਦੋਂ ਵੀ ਜਾਣ। ਬੋਲੋ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਇਕੱਠੇ ਬਾਜ਼ਾਰ ਨੂੰ ਜਾਂਦੇ ਆ, ਇਕੱਠੇ ਬਾਜ਼ਾਰ ਨੂੰ ਕੀ ਕਰਦੇ ਬੋਲੋ? ਆਉਂਦੇ ਆ। ਜ਼ੋਰ ਨਾਲ ਬੋਲੋ ਹਾਲੇਲੂਇਆ। ਨਵੇਂ ਘਰ ਦੀ ਰੱਬ ਨੇ ਆਸ਼ੀਸ਼ ਇਹਨਾਂ ਨੂੰ ਕੀ ਕੀਤੀ ਬੋਲੋ? ਦਿੱਤੀ ਆ ਤੇ ਰੱਬ ਦੀ ਕਿਰਪਾ ਹੋਈ ਇਹਨਾਂ ਤੇ। ਬੋਲੋ ਹਾਲੇਲੂਇਆ। ਸਾਰੇ ਜਣੇ ਤਾਲੀ ਵਜਾਓ ਤੇ ਧੰਨਵਾਦ ਕਰੋ ਉੱਚੀ ਆਵਾਜ਼ ਨਾਲ ਪ੍ਰਭੂ ਦਾ। ਹਾਲੇਲੂਇਆ। ਜ਼ੋਰ ਨਾਲ ਧੰਨਵਾਦ ਕਰੋ। ਹਾਲੇਲੂਇਆ। ਮੈਂ ਕਿਹਾ ਜ਼ੋਰ ਸੇ ਧੰਨਵਾਦ ਕਰੋ, ਜ਼ੋਰ ਸੇ, ਥੋੜਾ ਥੋੜਾ।